ਇਹ ਹੁਣ ਅਸੀਂ ਪਹੁੰਚ ਗਏ ਹਾਂ ਜੀ ਇਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ। ਤੇ ਜਿਹੜੇ ਇਹਨਾਂ ਦੇ ਖੇਤ ਐ, ਇਹ ਕੁਛ ਇਹੋ ਜਿਹੇ ਹੁੰਦੇ ਆ, ਇਹ ਮੋਟਰ ਵਾਲੇ ਕੋਠੇ ਆ ਇਹਨਾਂ ਦੇ। ਕਿਉਂ ਸਾਬੀ ਵੀਰੇ? ਮੋਟਰ ਵਾਲੇ ਕੋਠੇ ਦੇਖ ਲਓ ਕਿਸਾਨਾਂ ਨੇ ਕਿਵੇਂ ਬਣਾ ਕੇ ਰੱਖੇ ਹੋਏ ਆ। ਤੇ ਇਹਦਾ ਨਾਮ ਵੀ ਰੱਖਿਆ ਹੋਇਆ ਬਲੂ ਬੈਚ, ਬਲੂ ਬੈਚ ਕਰਕੇ ਕੁਛ। ਪੂਲ ਪਾਲ ਰੱਖੇ ਹੋਏ ਆ, ਆਹ ਪੂਲ ਬਣਾਇਆ ਹੋਇਆ ਟੈਂਪਰੇਰੀ ਹੈ। ਤੇ ਉਹ ਸਾਹਮਣੇ ਵਾਲੇ ਪਾਸੇ ਤੁਹਾਨੂੰ ਮੈਂ ਦਿਖਾਵਾਂ, ਉਹ ਘੋੜਿਆਂ ਦਾ ਬਾਈ?
ਨਹੀਂ ਭਾਜੀ, ਉਹ ਦੂਸਰੀ ਆ।
ਮੈਂ ਕਿਹਾ ਉਹਦੀ ਹਾਰਸ ਵੈਨ ਹੈ। ਤੇ ਐਵੇਂ ਦਾ ਕੁਛ ਹੈਗਾ ਜੀ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾਵਾਂ, ਆਹ ਦੇਖੋ ਬੈਠਣ ਉੱਠਣ ਨੂੰ ਇਸ ਤਰ੍ਹਾਂ। ਮੋਟਰ ਵਾਲੇ ਕੋਠੇ ਇਹਨਾਂ ਦੇ ਇੰਨੇ ਸੋਹਣੇ ਹੁੰਦੇ ਆ ਕਿਸਾਨਾਂ ਦੇ, ਇਹੋ ਜਿਹੇ ਕੋਠੇ ਬਣਾ ਕੇ ਰੱਖਦੇ ਆ ਇਹ। ਸਵਿਟਜ਼ਰਲੈਂਡ ਦੀ ਜ਼ਿੰਦਗੀ ਚਿੱਲ ਹੈ ਪੂਰੀ। ਕਿਉਂ ਡੈਡੀ, ਪਿੰਡ ਜਾ ਕੇ ਬਣਾਉਣਾ ਆਪਾਂ ਵੀ ਇਹੋ ਜਿਹਾ ਕੋਠਾ, ਖੇਤ ਹੈ।
ਕੋਠਾ ਤਾਂ ਬਣਾਇਆ ਜੀ ਮੂਹਰੇ, ਇਸ ਤਰ੍ਹਾਂ ਨਹੀਂ ਬਣਾਇਆ।
ਇਸ ਤਰ੍ਹਾਂ ਨਹੀਂ ਬਣਾਇਆ। ਕੋਠੇ ਤਾਂ ਕਹਿੰਦੇ ਆਪਣੇ ਬਣੇ ਹੋਏ, ਪਰ ਇਸ ਤਰ੍ਹਾਂ ਨਹੀਂ। ਸਟੈਂਡਰਡ ਹੈ ਇਹਨਾਂ ਦਾ ਕੋਈ ਲਾਈਫ ਸਟਾਈਲ ਇੱਕ ਵੱਖਰਾ ਯਾਰ।
ਆਪਾਂ ਉਦੋਂ ਬਣਾਵਾਂਗੇ ਜਦੋਂ ਆਪਣੇ ਕੋਠੇ ਮੂਹਰੇ 18 ਫੁੱਟਾ ਰੋਡ ਲਾਂਗੇ।
ਹੋਰ। ਦੇਖੋ ਜੀ, ਇਹਨੂੰ ਹੌਲੀਡੇ ਹੋਮ ਵੀ ਬੋਲ ਦਿੰਦੇ ਆ ਇਹ। ਇੱਥੇ ਆ ਕੇ ਪਾਰਟੀ ਕਰਦੇ ਆ, ਚਿੱਲ ਪਿੱਲ ਕਰਦੇ ਆ ਆਪਦਾ, ਤੇ ਜੀ ਨਜ਼ਾਰੇ ਲੈਂਦੇ ਆ। ਸ਼ੁਗਲ ਮੇਲਾ ਕਰਨ ਆਉਂਦੇ ਆ ਬਾਈ ਇਹ, ਹਨਾ ਸਾਬੀ, ਇੱਥੇ ਕੁੱਲ ਮਿਲਾ ਕੇ? ਹਾਂਜੀ।
ਸ਼ਨੀ ਐਤਵਾਰ ਵਗੈਰਾ ਆਉਂਦੇ ਆ ਜ਼ਿਆਦਾ।
ਵੀਕਐਂਡ ਤੇ?
ਹਾਂਜੀ, ਵੀਕਐਂਡ ਤੇ।
ਅੱਛਾ, ਵੀਕਐਂਡ ਤੇ ਫਿਰ ਇੱਥੇ ਮਹਿਫਲ ਲਾਉਂਦੇ ਇਕੱਠੇ ਬਹਿ ਕੇ?
ਹਾਂਜੀ।
ਸਾਰੇ ਜਿੰਨੇ ਆਲੇ ਦੁਆਲੇ ਵਾਲੇ, ਹਨਾ?
ਹਾਂਜੀ।
ਠੀਕ ਹੈ ਯਾਰ। ਉਹ ਪਿੱਛੇ ਕੀ ਹੈ ਬਾਈ, ਇਹ ਘਰ ਘੁਰ ਹੈ ਕਿਸੇ ਦਾ?
ਉਹ ਕਿਸੇ ਦਾ ਓਦਾਂ ਪ੍ਰਾਈਵੇਟ ਆ।
ਅੱਛਾ, ਪ੍ਰਾਈਵੇਟ ਘਰ ਹੈ। ਇਹ ਸਾਰੇ ਖੇਤ ਆ ਯਾਰ, ਜਿੰਨੇ ਤੁਹਾਨੂੰ ਦਿਖ ਰਹੇ ਆ ਨਾ ਬਾਈ, ਸਾਰੇ ਖੇਤ ਆ। ਇੱਧਰ ਦੇਖ ਲਓ ਦੂਰ ਤੱਕ ਇਸ ਤਰ੍ਹਾਂ। ਸੜਕ ਤੋਂ ਅਸੀਂ ਕਾਫੀ ਦੂਰ ਆ, ਉਹ ਸੜਕ ਜਾਂਦੀ ਆ ਪਰਾਂ ਬਾਹਰ ਨੂੰ ਨਾ, ਤੇ ਪਿੰਡਾਂ ਦੇ ਬਾਹਰ ਬਾਹਰ ਆ। ਤੇ ਜਿਹੜੀਆਂ ਪਿੰਡਾਂ ਨੂੰ ਵੀ, ਇਹਨਾਂ ਦੀਆਂ ਖੇਤਾਂ ਨੂੰ ਵੀ ਪਹੀਆਂ ਆਉਂਦੀਆਂ ਨੇ ਨਾ, ਖੇਤਾਂ ਨੂੰ ਪਹੀਆਂ ਇਹੋ ਜਿਹੀਆਂ ਆਉਂਦੀਆਂ ਕੁਛ, ਐਵੇਂ ਦੀਆਂ ਪਹੀਆਂ ਹੁੰਦੀਆਂ ਵੀ ਪੱਕੀਆਂ, ਕੰਕਰੀਟ ਜਿਹੀ ਪਈ ਹੋਈ ਇਹਨਾਂ ਦੇ, ਬਜਰੀ ਜਿਹੀ। ਤੇ ਕੱਚਾ ਇੱਥੇ ਕੁਛ ਵੀ ਨਹੀਂ ਹੈਗਾ ਮੈਨੂੰ ਲੱਗਦਾ, ਜਿਵੇਂ ਆਪਣੇ ਕੱਚੇ ਰਾਹ ਹੁੰਦੇ ਆ ਨਾ, ਕੱਚਾ ਰਾਹ ਨਹੀਂ ਹੈਗਾ। ਤੇ ਉਹ ਪਿੰਡ ਰਹਿ ਗਿਆ, ਪਿੰਡ ਤੋਂ ਇੰਨਾ ਬਾਹਰ ਬਾਹਰ ਆ। ਖੇਤ ਖੂਤ ਇਹਨਾਂ ਦੇ ਵੀ ਸਵਿਟਜ਼ਰਲੈਂਡ ਦੇ ਆਪਣੇ ਵਰਗੇ ਆ, ਆਪਣੇ ਵਾਂਗੂ ਹੁੰਦੇ ਆ। ਇਹੋ ਜਿਹਾ ਕੋਈ ਸਿਸਟਮ ਹੈ ਜੀ ਇੱਥੇ ਦਾ। ਲਓ ਜੀ, ਹੁਣ ਚੱਲੀਏ ਅਗਾਂਹ ਨੂੰ ਵਧੀਆ। ਸਵਿਟਜ਼ਰਲੈਂਡ 'ਚ ਨਾ ਜਿਹੜੇ ਕੰਮ ਕਰਦੇ ਆ, ਇਸ ਤਰੀਕੇ ਦਾ ਕੰਮ ਕਰਦਾ ਇਹ। ਘਾਹ ਕੱਟਣ ਵਾਲਾ ਟਰੈਕਟਰ ਹੈਗਾ, ਜੌਨ ਡੀਅਰ, ਐਡੇ ਐਡੇ ਟਰੈਕਟਰ ਇਹਨਾਂ ਕੋਲੇ। ਦੇਖੋ, ਖੇਤਾਂ 'ਚੋਂ ਘਾਹ ਕੱਟ ਰਿਹਾ ਇਹ ਆਪਦੇ। ਇਹ ਹੁਣ ਪੰਡਾਂ ਬੰਨ੍ਹ ਕੇ ਰੱਖ ਲੈਣਗੇ ਗਾਵਾਂ ਨੂੰ ਸਰਦੀਆਂ 'ਚ ਪਾਉਣ ਨੂੰ। ਇਹ ਆਟੋਮੈਟਿਕ ਹੀ ਹੋ ਜਾਂਦਾ ਕੁਦਰਤੀ।
ਇਹ ਅਸੀਂ ਪਹੁੰਚ ਗਏ ਹਾਂ ਜੀ ਹੁਣ ਜੰਗਲ ਦੇ ਵਿੱਚ। ਇਹ ਸਾਬੀ ਬਾਈ ਦੱਸਦੇ ਆ, ਕਹਿੰਦੇ ਜਿਹੜੇ ਸਵਿਟਜ਼ਰਲੈਂਡ ਦੇ ਕਿਸਾਨ ਆ, ਉਹਨਾਂ ਦੇ ਹੌਲੀਡੇ ਹੋਮ ਆ, ਤੇ ਇੱਥੇ ਆਪਣਾ ਫਨ ਸ਼ਨ ਕਰਨ ਆਉਂਦੇ ਆ ਉਹ ਛੁੱਟੀਆਂ ਮਨਾਉਣ ਦੇ ਲਈ। ਲੱਕੜ ਦਾ ਬਣਿਆ ਹੋਇਆ ਪ੍ਰੋਪਰ ਸਾਰੇ ਦਾ ਸਾਰਾ ਘਰ, ਪੂਰਾ ਜੰਗਲ ਹੈ। ਇਧਰਲੇ ਪਾਸੇ ਜੇ ਤੁਹਾਨੂੰ ਦਿਖਾਵਾਂ ਨਾ, ਸਵਿਟਜ਼ਰਲੈਂਡ ਤਾਂ ਵੈਸੇ ਹੀ ਗ੍ਰੀਨਰੀ, ਸ਼ਾਂਤੀ ਬਹੁਤ ਆ, ਤੇ ਇੱਥੇ ਬਣਾਇਆ ਹੋਇਆ, ਤੇ ਇੱਥੇ ਦਾਰੂ ਪਿਆਲਾ ਸ਼ਾਇਦ ਆਪਦਾ ਪੀ ਕੇ ਜਾਂਦੇ ਹੋਣਗੇ, ਤੇ ਉਹ ਕੰਮ ਆ। ਹਨਾ ਸਾਬੀ ਵੀਰੇ? ਹੌਲੀਡੇ ਹੋਮ ਹੈ ਇਹ?
ਹਾਂਜੀ, ਇੱਥੇ ਲੋਕੀ ਹੌਲੀਡੇ ਕਰਨ ਆਉਂਦੇ ਮਤਲਬ।
ਮਤਲਬ ਜੇ ਪਾਰਟੀ ਪੂਰਟੀ ਮਨਾਉਣੀ ਆ ਆਪਦੀ?
ਹਾਂਜੀ, ਇੱਥੇ ਮਨਾਉਣ ਆਉਂਦੇ ਆ।
ਇੱਥੇ ਕਰਨ ਆਉਂਦੇ ਆ?
ਹਾਂਜੀ, ਹਾਂਜੀ।
ਠੀਕ ਆ। ਪੈਗ ਸ਼ੈਗ ਲਾਉਣ?
ਹੋਰ ਕੀ।
ਬਾਰਬੀਕਿਊ?
ਹਾਂਜੀ।
ਚਿਕਨ ਚੁਕਨ ਹੈ?
ਹਾਂਜੀ।
ਬਸ ਆ ਇਹ ਕਿਰਾਏ ਤੇ ਮਿਲਦੇ ਆ ਫਿਰ, ਇਹ ਕਿਵੇਂ ਆ?
ਇਹ ਹਾਂਜੀ, ਜਿੱਦਾਂ ਪਿੰਡ ਵਾਲਿਆਂ ਦਾ ਹੁੰਦਾ ਨਾ।
ਅੱਛਾ, ਪਿੰਡ ਦਾ ਹੈ?
ਹਾਂਜੀ।
ਜਿਵੇਂ ਆਪਣੀ ਸੱਥ 'ਚ ਆਪਣੇ ਪੰਚਾਇਤ।
ਪੰਚਾਇਤ ਵਾਲਿਆਂ ਦਾ ਕਹਿ ਲਓ।
ਅੱਛਾ, ਇਹਨਾਂ ਦੀ ਪੰਚਾਇਤ ਹੈ।
ਹਾਂਜੀ।
ਫ੍ਰੀ ਆ ਮਤਲਬ, ਇਹਦੇ ਪੈਸੇ ਨਹੀਂ ਦਿੰਦੇ?
ਨਹੀਂ, ਪੈਸੇ ਦੇਣੇ ਪੈਂਦੇ ਆ।
ਅੱਛਾ, ਪੈਸੇ ਵੀ ਦੇਣੇ ਪੈਂਦੇ?
ਹਾਂਜੀ, ਪੈਸੇ ਦੇਣੇ ਪੈਂਦੇ ਆ, ਪਰ ਜਿੱਦਾਂ ਪਿੰਡ ਦਾ ਕਹਿ ਲਓ, ਇਸ ਪਿੰਡ ਦਾ ਇਹ ਘਰ ਆ।
ਹਾਂ। ਤੇ ਮਤਲਬ ਹਰੇਕ ਪਿੰਡ ਕੋਲੇ ਆਪਣਾ ਆ।
ਹਾਂਜੀ, ਜਿਹੜੇ ਜਿਹੜੇ ਏਰੀਏ 'ਚ ਜੋ ਜੋ ਪੈਂਦਾ ਹਨਾ।
ਠੀਕ ਆ।
ਜਿੱਦਾਂ ਹੋਰ ਵੀ ਬਹੁਤ ਆ ਇੱਥੇ ਏਦਾਂ ਜੰਗਲਾਂ 'ਚ ਘਰ।
ਤੇ ਇਸ ਤਰ੍ਹਾਂ ਦਾ ਜੀ, ਆਹ ਦੇਖੋ, ਇੱਥੇ ਆਹ ਲਾਇਆ ਹੈ, ਇੱਥੇ ਬੈਠਣ ਬੂਠਣ ਨੂੰ ਬਣਾਇਆ ਹੈ। ਤੇ ਆਹ ਲਿਖਿਆ ਹੋਇਆ ਸਾਹਮਣੇ ਦੇਖੋ, ਪੰਚਾਇਤ ਘਰ, ਇਹਨਾਂ ਦੀ ਲੈਂਗੁਏਜ ਹੈ। ਸਾਬੀ ਵੀਰੇ, ਪੰਚਾਇਤ ਘਰ ਲਿਖਿਆ ਹੋਇਆ। ਮੈਂ ਕਿਹਾ ਇਹ ਪਿੰਡ ਕੀ ਲਿਖਿਆ ਹੈ? ਥਿਊਰੀਗਨ। ਮੈਨੂੰ ਤਾਂ ਸਮਝ ਹੀ ਨਹੀਂ ਆਈ ਕੀ ਲਿਖਿਆ ਹੈਗਾ। ਆਹ ਕੁਛ ਲਿਖਿਆ ਹੈ। ਫਰੈਂਚ ਹੈ ਬਈ ਇਹ ਕਿ ਜਰਮਨ? ਜਰਮਨ ਲਿਖਿਆ। 2002 ਦਾ ਬਣਿਆ ਹੋਇਆ ਹੈ।
ਹਾਂਜੀ।
ਬਹੁਤ ਸਾਲ ਹੋ ਗਏ ਯਾਰ, 22-23 ਸਾਲ ਹੋ ਗਏ ਹੈਂ। ਤੇ ਇਸ ਤਰ੍ਹਾਂ ਅੰਦਰਲੇ ਪਾਸਿਓਂ, ਅੰਦਰੋਂ ਦੇਖ ਨਹੀਂ ਸਕਦੇ ਇਹਨੂੰ?
ਨਹੀਂ ਭਾਜੀ, ਚਾਬੀ ਉਹਨਾਂ ਤੋਂ ਲੈਣੀ ਪੈਂਦੀ ਆ।
ਅੱਛਾ, ਚਾਬੀ ਪੰਚਾਇਤ ਵਾਲਿਆਂ ਕੋਲ ਆ।
ਹਾਂਜੀ, ਉਹਨਾਂ ਨੇ ਉਹ ਆਪਣਾ ਲਿਖਿਆ ਆ, ਈਮੇਲ ਐਡਰੈਸ ਵਗੈਰਾ ਸਾਰਾ।
ਅੱਛਾ, ਨੰਬਰ।
ਹਾਂਜੀ।
ਕਿਸਾਨ ਵੀ ਪੜ੍ਹੇ ਲਿਖੇ ਨੇ ਇੱਥੋਂ ਦੇ, ਦੇਖ ਲਓ, ਐਂ ਬਾਈ ਨੇ ਕਿਹਾ ਫੋਨ ਨੰਬਰ ਨਹੀਂ ਲਿਖਿਆ, ਈਮੇਲ ਲਿਖਿਆ, ਈਮੇਲ ਕਰਨੀ ਪੈਂਦੀ ਉਹਨਾਂ ਨੂੰ। ਪੜ੍ਹੇ ਲਿਖੇ ਕਿਸਾਨਾਂ ਦੇ ਕੰਮ ਹੈ। ਚਲੋ, ਇਹ ਸੀ ਜੀ ਤੁਹਾਨੂੰ ਦਿਖਾਉਣ ਵਾਲਾ। ਚੱਲੀਏ?
ਹਾਂਜੀ।
ਆਹ ਤੁਹਾਨੂੰ ਇੱਥੇ ਪਾਣੀ ਦਾ ਪ੍ਰਬੰਧ ਦਿਖਾਵਾਂ ਇਹਨਾਂ ਦਾ, ਨੈਚੁਰਲ।
ਮੰਮੀ ਕਹਿੰਦੀ ਮੈਂ ਤਾਂ ਆਪ ਘਰੇ ਜਾ ਕੇ ਆਇਆ ਕੰਮ ਨਵਾਂ।
ਲੱਕੜ ਦਾ ਬਣਾਇਆ ਹੋਇਆ, ਦੇਖ ਲਓ ਇਹ ਸਾਰਾ। ਤੇ ਆਹ ਲੱਕੜ ਦਾ ਪੂਰਾ ਇਹ। ਵਿੱਚੋਂ ਦੇਖ ਲਓ ਪਾਣੀ ਪਤਾ ਨਹੀਂ ਕਿੱਥੋਂ ਕਿਵੇਂ ਆਉਂਦਾ ਹੈਗਾ, ਦੇਖੋ। ਤੇ ਇੱਥੇ ਆ ਗਿਆ ਟੂਟੀ ਲੱਗੀ ਹੋਈ ਹੈ। ਇਹ ਸਵਿਟਜ਼ਰਲੈਂਡ ਦੇ ਪਹਾੜਾਂ 'ਚ ਆਉਂਦਾ, ਖੇਲ ਬਣਾਈ ਹੋਈ ਹੈ ਇਹਦੀ ਪ੍ਰੋਪਰ।
ਖੇਲ ਵੀ ਲੱਕੜ 'ਚ ਬਣਾਤੀ।
ਹਾਂਜੀ, ਲੱਕੜ 'ਚ ਹੀ ਜਮਾਂ।
ਇਹ ਕੀ ਆ?
ਇਹ ਭਾਜੀ ਗਰਿੱਲ ਕਰਦੇ ਆ ਨਾ।
ਅੱਛਾ, ਬਾਰਬੀਕਿਊ।
ਹਾਂਜੀ, ਉਹਦੇ ਲਈ ਆ ਤੇ ਉਹ ਪਿੱਛੇ ਲੱਕੜਾਂ ਰੱਖੀਆਂ ਉਹਨਾਂ ਨੇ।
ਡੈਡੀ ਨੂੰ ਦਿਖਾਉਣ ਵਾਲਾ ਸੀ। ਡੈਡੀ, ਇੱਥੇ ਖਾਂਦੇ ਜੀ ਮੁਰਗੇ ਮਰਗੇ ਇਹ ਬਾਰਬੀਕਿਊ ਕਰਕੇ।
ਇੱਧਰ ਭਾਜੀ ਪਿੱਛੇ ਬਾਥਰੂਮ ਆ ਵਗੈਰਾ।
ਅੱਛਾ, ਪਿੱਛੇ ਲੱਕੜਾਂ ਰੱਖੀਆਂ।
ਹਾਂਜੀ, ਲੱਕੜਾਂ ਰੱਖੀਆਂ ਤੇ ਬਾਥਰੂਮ ਵਗੈਰਾ ਇੱਧਰ ਆ।
ਆਪਣੇ ਤਾਂ ਇਹ ਚੀਜ਼ਾਂ ਪਹਾੜਾਂ ਪਹੂੜਾਂ 'ਚ ਹੁੰਦੀਆਂ ਬਣੀਆਂ ਹੋਈਆਂ, ਹੌਲੀਡੇ ਹੋਮ ਜਿਵੇਂ ਹੋਰ ਹਨਾ। ਸਵਿਟਜ਼ਰਲੈਂਡ 'ਚ ਬਾਈ ਦੱਸਦੇ, ਕਹਿੰਦੇ ਸਾਰੇ ਕਿਤੇ ਐਵੇਂ ਦੇ ਬਣੇ ਹੋਏ ਆ, ਆਹ ਏਰੀਏ ਦਾ ਖਾਸ ਕਰਕੇ। ਮਤਲਬ ਲੋਕ, ਕਿਉਂਕਿ ਅੰਗਰੇਜ਼ ਆਪਾਂ ਸ਼ੁਰੂ ਤੋਂ ਸੁਣਦੇ ਆ ਵੀ ਕੰਮ ਕਰਦੇ ਆ ਤੇ ਉਡਾ ਦਿੰਦੇ ਆ, ਮੌਜ ਮੇਲਾ ਕਰਦੇ ਆ, 5 ਦਿਨ ਕੰਮ ਕਰਦੇ ਆ, 2 ਦਿਨ ਪਾਰਟੀ ਕਰਦੇ ਆ। ਉਹੀ ਕੰਮ ਬਸ ਫਿਰ ਇਹਨਾਂ ਦਾ ਹੈ। ਤੇ ਉਹ ਭਾਵੇਂ ਕਿਸਾਨ ਹੈ, ਭਾਵੇਂ ਕੋਈ ਬਿਜ਼ਨਸਮੈਨ ਹੈ ਇੱਥੇ, ਭਾਵੇਂ ਕੋਈ ਫੈਕਟਰੀ ਜੌਬ ਕਰਦਾ, ਹਰੇਕ ਦਾ ਕੰਮ ਇਹੀ ਹੈ, ਖਾਓ ਪੀਓ, ਮੌਜ ਮੇਲਾ, ਐਸ਼ ਕਰੋ। ਹੁਣ ਨਾ ਬਿਲਕੁਲ ਅਸੀਂ ਕਣਕ ਦੇ ਖੇਤ ਕੋਲੇ ਪਹੁੰਚੇ ਆ ਤੇ ਇੱਥੇ ਪਰਖ ਨਹੀਂ ਆ ਰਹੀ ਵੀ ਇਹ ਕਣਕ ਹੈ ਕਿ ਕੀ ਹੈ। ਇਹ ਡੈਡੀ ਹੁਣੀ ਫਰੋਲ ਕੇ ਜ਼ਿਆਦਾ ਦੇਖਣਗੇ ਕਿਉਂਕਿ ਇਹਨਾਂ ਦਾ ਬੀ ਦਾ ਫਰਕ ਹੈ, ਪਤਾ ਨਹੀਂ ਕੀ ਹੈ। ਤੇ ਮੈਂ ਤੁਹਾਨੂੰ ਦਿਖਾਵਾਂ, ਇਹੋ ਜਿਹੀ ਕਣਕ ਹੈ। ਹੈਂ ਜੀ?
ਇਹ ਤਾਂ ਬਿਲਕੁਲ ਹੀ ਰੋਡੀ ਹੈ।
ਇਹ ਜਿਵੇਂ ਆਪਣੇ ਪੂਛਾਂ ਜਿਹੀਆਂ ਹੁੰਦੀਆਂ ਬੱਲੀਆਂ ਤੇ, ਉਹ ਕੰਮ ਨਹੀਂ ਹੈਗਾ, ਹਨਾ?
ਦਾਣਾ ਵੀ ਬਹੁਤ ਮੋਟਾ ਬਣਿਆ।
ਕੱਢਿਓ ਦਾਣੇ ਇਹਦੇ। ਆਹ ਦੇਖੋ, ਦਾਣੇ ਨਿਕਲਦੇ।
ਕਿੰਨੇ ਮੋਟੇ ਦਾਣੇ ਨੇ।
ਸਹੀ ਹੈ। ਇਹ ਜਿਵੇਂ ਆਪਣੇ ਹੁੰਦੀਆਂ ਬੱਲੀਆਂ ਦੇ ਉਹ ਹੁੰਦੀਆਂ ਮੁੱਛਾਂ ਜਿਹੀਆਂ, ਉਹ ਨਹੀਂ ਹੈਗਾ, ਹਨਾ?
ਤਸੀਰ।
ਹਾਂ, ਤਸੀਰ ਉਹ ਨਹੀਂ ਹੈਗਾ, ਹਨਾ?
ਇੱਥੇ ਕਿੱਥੇ ਯਾਰ?
ਹੋਰ ਹਿਸਾਬ ਦੀ ਕਣਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਹੈ ਮੌਸਮ ਹੋਰ ਹਿਸਾਬ ਦਾ ਹੈ ਤੇ ਬਾਕੀ ਤਾਂ ਕਰਕੇ ਆਏ ਹੈਗੇ। ਕੱਦ ਕਾਠ ਓਨਾ ਹੀ ਹੈ ਆਪਣੇ ਕਣਕ ਜਿੰਨਾ। ਸੋ ਸਾਰੇ ਇਹ ਖੇਤ ਨੇ ਤੇ ਖੇਤਾਂ ਦੇ ਵਿੱਚ ਜੀ ਕਿਤੇ ਕਿਤੇ ਦੇਖੋ ਖਾਲੀ ਛੱਡ ਰੱਖਿਆ ਇਹਨਾਂ ਨੇ, ਚਰਨ ਨੂੰ ਛੱਡ ਰੱਖਿਆ ਹੈਗਾ ਤੇ ਉਹ ਕਣਕ ਛੱਡ ਰੱਖੀ ਹੈ। ਉਧਰ ਚੈਰੀਆਂ ਤੋੜੀਆਂ ਜਾ ਰਹੀਆਂ ਪੰਜਾਬੀਆਂ ਦੇ ਵੱਲੋਂ, ਕਹਿੰਦੇ ਕਿਤੇ ਕਸਰ ਨਹੀਂ ਛੱਡਦੇ ਪੰਜਾਬੀ। ਤੇ ਤੋੜ ਲਓ, ਤੋੜ ਲਓ, ਮੈਂ ਤਾਂ ਕੁਝ ਨਹੀਂ ਕਹਿੰਦਾ। ਇਹ ਤਾਂ ਕਿਸੇ ਦੀ ਜ਼ਮੀਨ 'ਚ ਨਹੀਂ ਆਉਂਦਾ ਦਰਖਤ, ਤਾਂ ਕਰਕੇ ਅਸੀਂ ਝਾੜ ਲਏ, ਜਿਵੇਂ ਬੇਰ ਝਾੜਦੇ ਅਸੀਂ ਉਵੇਂ ਝਾੜ ਲਏ, ਕੋਈ ਲਾਂਭੇ ਵਾਲੀ ਗੱਲ ਨਹੀਂ। ਪਿੰਡ ਤਾਂ ਨਾ ਕੀ ਹੁੰਦਾ ਹੈਗਾ, ਜਦੋਂ ਆਈਸਕ੍ਰੀਮ ਜਿਹੀ ਖਾਂਦੇ ਆ, ਉਹਦੇ ਤੇ ਕਹਿੰਦੇ ਆ, "ਬਾਈ ਹੋਰ ਭੁੱਕ ਦੇ ਥੋੜ੍ਹੀ ਜਿਹੀ, ਆਹ ਚੈਰੀ ਜਿਹੀ ਪਾ ਯਾਰ, ਚੈਰੀ ਖਾਣ ਦੇ।" ਉਹ ਪਤਾ ਨਹੀਂ ਪਲਾਸਟਿਕ 'ਚ ਕੀ ਹੁੰਦੀ ਹੈ। ਇੱਥੇ ਤਾਂ ਨੈਚੁਰਲ ਰਿਸੋਰਸ ਨੇ ਇਹ, ਤੇ ਦਰਖਤਾਂ ਤੇ ਆਮ ਹੀ ਸਵਿਟਜ਼ਰਲੈਂਡ 'ਚ ਖੇਤਾਂ 'ਚ ਜਿਹੜੇ ਸੜਕਾਂ ਦੇ ਆਲੇ ਦੁਆਲੇ ਵੀ ਦਰਖਤ ਲੱਗੇ ਹੋਏ ਆ ਨਾ, ਤੇ ਉਹਨਾਂ ਤੇ ਵੀ ਐਂ ਚੈਰੀ ਦੇ ਰੁੱਖ ਹੈ ਇਹ। ਤੇ ਹੁਣ ਗਰਮੀਆਂ ਦੀ ਰੁੱਤ ਹੈ, ਗਰਮੀਆਂ 'ਚ ਪੱਕਦੀ ਹੈ ਇਹ। ਫਿਰ ਬੇਰ ਵਾਂਗੂ ਤੋੜ ਤੋੜ ਖਾਈ ਜਾਂਦੇ ਰਹਿੰਦੇ ਆ। ਮੈਂ ਵੀ ਜਦੋਂ ਤੁਰੇ ਫਿਰਦੇ ਆ ਖੇਤਾਂ 'ਚ ਹੁਣ ਇੱਕ ਦੋ ਦਿਨਾਂ ਦੇ, ਤੇ ਉਹਦੀ ਤੋੜ ਕੇ ਇੰਨੀਆਂ ਸਾਰੀਆਂ ਖਾ ਲਈਦੀਆਂ। ਜਿਵੇਂ ਭੁੱਖਾ ਸ਼ੇਰ ਐਂ ਪੈਂਦਾ ਹੁੰਦਾ ਨਾ ਮਾਸ ਨੂੰ, ਸਾਡੇ ਬੰਦੇ ਛਿੱਲਣ ਤੇ ਲੱਗੇ ਪਏ ਆ ਸਾਰੇ ਕੱਲੇ ਕੱਲੇ ਕਰਕੇ ਵੀ ਛਿੱਲ ਲਈਏ ਹੁਣ। ਦੇਖਾਂ ਮੰਮੀ ਕਿਵੇਂ ਦੀ ਆ? ਸਵਾਦ ਹੈ?
ਡੌਗ ਨੂੰ ਪਤਾ ਲੱਗ ਗਿਆ, ਕਹਿੰਦਾ ਸਾਡੀ ਚੈਰੀ ਤੋੜ ਲਈ।
ਚੈਰੀਆਂ ਵੀ ਆ ਗਈਆਂ, ਨਾਲ ਕੁੱਤੇ ਵੀ ਆ ਗਏ। ਇਹ ਕੁੱਤੇ ਸਵਿਟਜ਼ਰਲੈਂਡ 'ਚ ਵੀ ਕੁੱਤੇ ਮਗਰ ਪੈ ਜਾਂਦੇ ਆ। ਅੱਜ ਤੇ ਹਰੇਕ ਕਿਸਾਨ ਨੇ ਕੁੱਤੇ ਰੱਖੇ ਹੋਏ ਆ, ਕੁੱਤੇ ਆ ਗਏ। ਓ ਭਰਾਵਾ, ਅਸੀਂ ਤਾਂ ਤੁਹਾਡੀ ਹੱਦਬੰਦੀ 'ਚ ਵੀ ਨਹੀਂ ਵੜੇ, ਅਸੀਂ ਤਾਂ ਬਾਹਰ ਆ ਹੱਦ ਤੋਂ। ਸਾਡੇ ਉੱਥੇ ਪੰਜਾਬ 'ਚ ਕਹਿੰਦੇ ਨੇ, "ਆ ਜਾ ਦੇਵਾਂ ਤੈਨੂੰ ਪਤਾ।" ਉਹ ਤੋੜ ਲਓ, ਇੱਥੇ ਕੀ ਹੁੰਦਾ, ਇੱਥੇ ਤਾਂ ਆਪਾਂ ਬਾਹਰ ਹੀ ਆ, ਆਪਾਂ ਕਿਹੜਾ ਉਹਨਾਂ ਦੇ ਘਰੇ ਗਏ ਆ। ਬਈ ਸਵਾਦ ਬਾਹਲੀਆਂ ਯਾਰ, ਮੈਂ ਖਾ ਕੇ ਦੇਖਿਆ, ਬਾਹਲੀਆਂ ਸਵਾਦ ਆ। ਜਿਵੇਂ ਬੇਰ ਤੋੜਦੇ ਹੁੰਦੇ ਆ ਨਾ ਪੰਜਾਬ 'ਚ, ਬੇਰਾਂ ਵਾਂਗੂ ਲੱਗੇ ਪਏ ਆ। ਰਸਤੇ 'ਚ ਜਾਂਦੇ ਜਾਂਦੇ ਕਿਤੇ ਵੀ ਖੜ੍ਹ ਜਾਈਦਾ, ਖੜ੍ਹ ਕੇ ਫਿਰ ਆਰਾਮ ਨਾਲ ਖਾਈ ਦੇ ਆ ਫਰੂਟ। ਤੁਸੀਂ ਹਿਸਾਬ ਲਾਓ ਵੀ ਚੈਰੀਆਂ ਜਿਹੜੀਆਂ ਕਿੰਨੀਆਂ ਵਧੀਆ, ਕਿੰਨੀਆਂ ਮਿੱਠੀਆਂ ਹੋਣਗੀਆਂ। ਹਲੋ, ਲਓ ਪੁੱਤ ਖਾਓ। ਮੂੰਹ ਦੇਖੋ ਕਿਵੇਂ ਕੀਤਾ, ਮੂੰਹ ਦੇਖੋ ਕਿੰਨਾ ਕਿੰਨਾ ਲਾਲ ਕਰ ਲਿਆ ਮੂੰਹ। ਕੀ ਹੈ ਜੋਰਾਵਰ?
ਸਵਾਦ ਆ?
ਸਵਾਦ ਹੈ ਪੁੱਤ? ਸਵਾਦ ਨਹੀਂ? ਕੁੱਤੇ ਮਗਰ ਪੈ ਜਾਂਦੇ ਨੇ ਚੈਰੀਆਂ ਖਾਣ ਨੂੰ।
ਆਹ ਦੇਖੋ ਕੀ ਕੁਛ ਹੱਥਕੰਡੇ ਅਪਣਾਏ ਜਾ ਰਹੇ ਨੇ। ਤੁਹਾਨੂੰ ਸੋਟੀ ਨਾ ਲਿਆ ਦੇ ਜਿਹਦੇ ਤੇ ਕੁੰਡੀ ਜਿਹੀ ਪਾਈ ਹੁੰਦੀ ਆ।
ਟਾਂਗਾ।
ਹਾਂਜੀ, ਟਾਂਗਾ।
ਮੈਂ ਜੋਰਾਵਰ ਨੂੰ ਚੱਕੀ ਖੜ੍ਹਾ, ਮੈਂ ਕਿਹਾ ਉੱਪਰੋਂ ਤੋੜ ਲੈ, ਇਹਨੇ ਖਾਣ ਤੇ ਜ਼ੋਰ ਦਿੱਤਾ।
ਹੱਥ ਦਿਖਾਏ ਜੋਰਾਵਰ ਦੇ।
ਇਹ ਆਪਣੀ ਤੋੜ ਲੈਂਦਾ, ਆਪਣੇ ਖਾ ਲੈਂਦਾ। ਪੁੱਤ, ਸਾਨੂੰ ਤਾਂ ਦੇ ਦਿਓ ਤੋੜ ਕੇ, ਤੁਸੀਂ ਆਪ ਖਾਈ ਜਾਂਦੇ ਹੋ। ਚਲੋ।
ਜੋਰਾਵਰ, ਹੱਥ ਦਿਖਾਏ ਪੁੱਤ।
ਆ ਸੀ, ਆ ਸੀ, ਸਾਹਮਣੇ ਵਾਲੀ, ਸਾਹਮਣੇ ਵਾਲੀ, ਹਾਂ, ਦੇ ਉੱਪਰ।
ਉੱਪਰ ਜਾਓ ਨਾ, ਕੱਚੀ।
ਪੁੱਤ, ਆ ਦੇਖੋ, ਇੱਧਰ ਲੱਗੀ। ਇੱਥੇ ਦਿਖਾਉਣਾ ਤੁਹਾਨੂੰ, ਆਹ ਦੇਖੋ, ਆਹ ਦੇ ਲੱਗੀ, ਆਹ ਲੱਗੀ ਹੈ ਨਾ, ਆਹ ਦੇ ਸਾਹਮਣੇ, ਆਹ ਦੇ ਵੱਡੀ।
ਵੱਡੀ ਵਾਲੀ ਤੋੜਨੀ।
ਜੋਰਾਵਰ, ਆਹ ਦੇ ਲੱਗੀ।
ਉਹਨੇ ਆਪਦਾ ਢਿੱਡ ਭਰ ਲਿਆ।
ਏ, ਚਲੋ।
ਚਲੋ, ਚਲੋ, ਤੋੜੋ। ਉਹ ਪਿੱਛੇ ਤੇ ਵਗ ਜਾਂਦਾ ਹੈ।
ਆ, ਇੱਧਰ, ਇੱਧਰ, ਇੱਧਰ। ਯਾਰ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ।
ਉੱਧਰ ਕਿਤੇ ਹੋਰ ਦੇ, ਆਹ ਦੇ ਪਿੱਛੇ ਲੱਗੀਆਂ।
ਖੜ੍ਹ ਜਾ, ਮੈਂ ਤੋੜਦਾ, ਸਭੀ ਵੀ ਫੜਿਓ।
ਹਾਂਜੀ।
ਹੱਥ ਸਾਫ਼ ਕਰੋ।
ਬੁਲਾਈਏ ਕੁੱਤਿਆਂ ਨੂੰ।
ਆਹ ਲਾਹ ਲਿਆਂਦੀ। ਐ ਸਵਾਦ ਆਉਂਦਾ ਹੈ ਲਾਹ ਕੇ ਖਾਣ ਦਾ।
ਕਿਵੇਂ?
ਆਹਾ।
ਇੱਧਰ ਤਾਂ ਦੇਖ ਲਓ, ਮੇਰੇ ਪੁੱਤ ਨੂੰ ਤਾਂ ਪੁੱਛ ਲਓ ਕੋਈ।
Really good. Punjab 'ਚ ਨਾ ਇੰਨੀਆਂ ਤਾਂ ਇਸ ਟਾਈਮ ਜਾਮਣਾਂ ਨਹੀਂ ਲੱਗ ਰਹੀਆਂ ਹੋਣੀਆਂ ਜਿੰਨੀਆਂ ਇੱਥੇ ਚੈਰੀ ਆ। ਅਸੀਂ ਨਾ ਗੱਡੀ ਸਟਾਰਟ ਹੀ ਰੱਖਦੇ ਹਾਂ, ਤੁਸੀਂ ਗੀਜੇ ਭਰ ਕੇ ਰੱਖੋ, ਜਦੋਂ ਕੁੱਤੇ ਦੁਬਾਰੇ ਮਗਰ ਪੈ ਗਏ ਉਦੋਂ ਉੱਡ ਲਾਂਗੇ। ਜੀ ਨਹੀਂ ਕਰਦਾ ਜਾਣ ਨੂੰ, ਬਾਹਲੀਆਂ ਸਵਾਦ ਆ। ਚੱਲੀਏ ਬਾਈ, ਕੱਪੜੇ ਵੀ ਨਾ ਖਰਾਬ ਹੋ ਜਾਣ ਹਨਾ ਇਹਨਾਂ ਨਾਲ। ਕਿਉਂ ਦੇਖੋ ਬਈ ਹਸੀਨ ਵਾਦੀਆਂ, ਇਹਨਾਂ ਕਰਕੇ ਮਸ਼ਹੂਰ ਹੈਗਾ ਸਾਬੀ ਬਾਈ ਦਾ ਦੇਸ਼। ਇਹ ਹੁਣ ਨਾ ਅਸੀਂ ਇੱਕ ਪਿੰਡ 'ਚ ਪਹੁੰਚ ਗਏ ਆਂ ਤੇ ਇਹ ਤਿੰਨ ਕੁ ਘਰਾਂ ਦਾ ਪਿੰਡ ਦੱਸਦੇ ਆ, ਬਸ ਤਿੰਨ ਕੁ ਘਰ ਆ ਇੱਥੇ ਤੇ ਓਡਾ ਕੁ ਪਿੰਡ ਆ। ਵਿੱਚ ਤੁਹਾਨੂੰ ਸਕੂਲ ਦਿਖਾਉਣੇ ਆ ਤੇ ਇੱਥੇ ਸਕੂਲ ਆ ਤੇ ਸਕੂਲ ਤੋਂ ਇਲਾਵਾ ਤੇ ਬਾਕੀ ਹੈਗਾ ਇਹਨਾਂ ਦੀਆਂ ਪਬਲਿਕ ਪਲੇਸਿਸ ਨੇਗੀਆਂ। ਸਕੂਲ ਕਿਹੜਾ ਬਾਈ?
ਭਾਜੀ, ਆਹ ਜਿਹੜਾ।
ਅੱਛਾ, ਆਹ ਸਾਹਮਣੇ ਵਾਲਾ। ਇਹ ਸਾਹਮਣੇ ਸਕੂਲ ਆ।
ਹਾਂਜੀ।
ਇਹ ਜਿਹੜੇ ਇੱਥੇ ਫਿਰ ਕਿਸਾਨਾਂ ਦੇ ਜਵਾਕ ਸਾਰੇ ਇੱਥੇ ਪੜ੍ਹਨ ਆਉਂਦੇ ਆ?
ਹਾਂਜੀ, ਜਿੱਦਾਂ ਹੁਣ ਉਹ ਘਰ ਹੋ ਗਿਆ ਮੂਹਰਲੇ।
ਹਾਂ।
ਤੇ ਉਹ ਘਰ ਹੋ ਗਏ।
ਅੱਛਾ, ਜਿਹੜੇ ਨੇੜੇ ਤੇੜੇ ਘਰ ਆ। ਹਾਂਜੀ। ਤੇ ਇਹ ਜਿਵੇਂ ਸਰਕਾਰੀ ਸਕੂਲ ਆ?
ਹਾਂਜੀ।
ਸਰਕਾਰੀ ਸਕੂਲ ਆ?
ਸਰਕਾਰੀ ਆ, ਸਾਰੇ ਤਕਰੀਬਨ ਸਰਕਾਰੀ ਆ ਇੱਥੇ। ਪ੍ਰਾਈਵੇਟ ਹੈਗੇ ਆ ਤੇ ਯੂਨੀਵਰਸਿਟੀਆਂ ਵਗੈਰਾ ਇਦਾਂ, ਛੋਟੇ ਤਕਰੀਬਨ ਸਾਰੇ ਪ੍ਰਾਈਵੇਟ ਆ।
ਅੱਛਾ।
ਇਹ ਦੂਜੇ ਸਰਕਾਰੀ ਆ।
ਛੋਟੇ ਸਰਕਾਰੀ ਆ।
ਹਾਂਜੀ।
ਯੂਨੀਵਰਸਿਟੀਆਂ ਪ੍ਰਾਈਵੇਟ ਹੈਗੀਆਂ ਵੱਡੀਆਂ।
ਵੱਡੀਆਂ।
ਤੇ ਫਿਰ ਇੱਥੇ ਐਂ ਨਹੀਂ ਰਹਿੰਦਾ ਵੀ ਮੈਂ ਆਪਦੇ ਜਵਾਕ ਨੂੰ ਐਡੇ ਤਕੜੇ ਵੀ ਆਹ ਸਕੂਲ 'ਚ ਪੜ੍ਹਾਵਾਂ, ਤਕੜੇ 'ਚ ਪੜ੍ਹਾਵਾਂ, ਉਹ ਕੰਪੀਟੀਸ਼ਨ ਹੈ ਨਹੀਂ?
ਨਹੀਂ, ਹੈ ਨਹੀਂ।
ਠੀਕ ਹੈ। ਜਿਹੜਾ ਮਤਲਬ ਸਕੂਲ ਨੇੜੇ ਪੈਂਦਾ ਹੈ, ਜਵਾਕ ਨੂੰ ਉੱਥੇ ਹੀ ਪੜ੍ਹਾਉਣਾ ਪਊਗਾ?
ਹਾਂਜੀ।
ਹੋਰ ਦੂਜੇ 'ਚ ਵੀ ਲਾ ਸਕਦਾ ਦਾਖਲਾ?
ਨਹੀਂ, ਤੁਹਾਨੂੰ ਮਤਲਬ ਕਿ ਉੱਥੇ ਲਿਖਾਉਣਾ ਪੈਂਦਾ, ਫਿਰ ਤੁਹਾਨੂੰ ਉਹ ਦੱਸਦੇ ਆ ਵੀ ਹਾਂਜੀ।
ਵੀ ਤੂੰ ਉੱਥੇ ਲਾ ਸਕਦਾ ਕਿ ਨਹੀਂ। ਆਪਦੀ ਮਰਜ਼ੀ ਨਾਲ ਨਹੀਂ ਹੈਗਾ।
ਆਪਦੇ ਪਿੰਡ 'ਚ ਹੀ ਲੱਗਦਾ ਨਿਆਣਾ।
ਅੱਛਾ, ਜਿਹੜੇ ਪਿੰਡ 'ਚ ਨੇੜੇ ਏਰੀਏ ਦੇ ਸਕੂਲ 'ਚ ਜੰਮੇ ਆ, ਉੱਥੇ ਹੀ ਲੱਗੂ।
ਹਾਂਜੀ।
ਲਓ, ਨੇੜੇ ਦਿਖਾਈ ਹੈ ਨਾ।
ਹਾਂਜੀ।
ਕਮਾਲ ਹੋ ਗਈ ਯਾਰ। ਦੇਖੋ, ਆਪਣੇ ਕੰਪੀਟੀਸ਼ਨ ਚੱਲਦਾ ਰਹਿੰਦਾ ਕਿਵੇਂ ਵੀ ਇੱਥੇ ਪੜ੍ਹਾਉਣਾ, ਇੱਥੇ ਇੰਨਾ ਕੁ ਸਕੂਲ ਆ। ਕਿਹੜੀ ਕਿੰਨਵੀਂ ਕਲਾਸ ਤੱਕ ਹੈ ਬਾਈ ਇਹ? ਸਾਬੀ ਵੀਰੇ, ਕਿਹੜੀ ਕਲਾਸ ਤੱਕ ਹੈ? ਅੱਛਾ, ਨਿਆਣੇ ਵਾਲਾ ਹੈ, ਪ੍ਰੀ ਸਕੂਲ ਦਾ ਨਹੀਂ? ਇਹੋ ਜਿਹੇ ਹੈ ਜੀ ਸਕੂਲ। ਐਡੇ ਐਡੇ ਕੁ ਪਿੰਡ ਹੁੰਦੇ ਆ ਯਾਰ, ਬਸ ਇਹ ਨਾ ਥੋੜ੍ਹੇ ਥੋੜ੍ਹੇ ਘਰ ਹੁੰਦੇ ਆ। ਜਿਵੇਂ ਦੂਰੋਂ ਤੁਹਾਨੂੰ ਦਿਖਾਇਆ ਸੀ ਨਾ, ਪੰਜ ਚਾਰ ਘਰ ਸੀ, ਬਸ ਇੰਨਾ ਕੁ ਆ। ਆਹ ਗੋਰਿਆਂ ਦਾ ਸ਼ਮਸ਼ਾਨ ਘਾਟ ਆ ਗਿਆ ਪਿੰਡ 'ਚ ਹੀ। ਕਬਰਸਤਾਨ ਕਹਿ ਸਕਦੇ ਹੋ, ਆਪਣੇ ਸ਼ਮਸ਼ਾਨ ਘਾਟ ਕਹਿ ਦਿੰਦੇ ਆ। ਅੱਛਾ, ਉਹ ਬੈਠਣ ਨੂੰ ਆ ਇੱਥੇ ਬਈ। ਉਹ ਤਾਂ ਬਣੀਆਂ ਤਾਂ ਹੋਈਆਂ ਨਹੀਂ ਕੋਈ ਕਬਰਾਂ ਵਗੈਰਾ ਹੈਗੀਆਂ? ਅੱਛਾ, ਇਹ ਪਿੰਡ ਵਾਲਿਆਂ ਨੂੰ ਸਪੈਸ਼ਲ ਦਿੱਤਾ ਹੋਇਆ?
ਹਾਂਜੀ, ਇਸ ਪਿੰਡ ਦਾ।
ਅੱਛਾ, ਇਹ ਪਿੰਡ ਦਾ ਹੈ।
ਵਾਹਵਾ ਲੋਕ ਚੜ੍ਹਾਈ ਕੀਤੇ ਹੋਏ ਆ, ਹਨਾ? ਪਹਿਲਾਂ ਮੈਨੂੰ ਐਂ ਲੱਗਿਆ, ਮੈਂ ਕਿਤੇ ਹੈ ਹੀ ਨਹੀਂ ਕੁਛ। ਇਹ ਦੇਖੋ ਜੀ, ਇਹ ਸਾਰਾ ਸ਼ਮਸ਼ਾਨ ਘਾਟ ਹੈ। ਪਿੰਡ ਦੀ ਲਾਈਫ ਦਿਖਾ ਰਿਹਾ ਤੁਹਾਨੂੰ ਐਗਜ਼ੈਕਟ ਐਨ ਵੀ ਸਵਿਟਜ਼ਰਲੈਂਡ ਜਿਹੜੀ ਕਿਸਾਨਾਂ ਦੀ ਲਾਈਫ ਆ, ਪਿੰਡ ਦੀ ਲਾਈਫ ਕਿਵੇਂ ਆ। ਉਹ ਦੂਰ ਰਹਿ ਗਏ ਘਰ ਹੁਣ ਇਹਨਾਂ ਦੇ। ਤੇ ਇੱਧਰ ਵੀ ਕੁਛ ਆ ਦਫਨਾਏ ਹੋਏ ਆ। ਇਹ ਡੈਡੀ ਕਬਰਸਤਾਨ ਆ ਗਿਆ ਇਹਨਾਂ ਦਾ। ਇਹ ਦੇਖ ਲਓ ਵੀ ਇੱਥੇ ਵੀ ਇੰਨੇ ਫੁੱਲ ਬੂਟੇ ਲਾ ਕੇ ਰੱਖਦੇ ਆ ਇਹ।
ਆਪਣੇ ਨਾਲੋਂ ਯਾਰ ਸਿਸਟਮ ਇਹਨਾਂ ਦੇ ਬਾਹਲੇ ਚੰਗੇ ਨੇ, ਹਨਾ?
ਆਪਣੇ ਨਾਲੋਂ ਸਿਸਟਮ ਬਾਹਲੇ ਚੰਗੇ ਆ। ਡੈਡੀ ਕਹਿੰਦੇ ਆਪਣੇ ਨਾਲੋਂ ਸਿਸਟਮ ਬਾਹਲਾ ਚੰਗਾ ਯਾਰ ਇਹਨਾਂ ਦਾ।
ਆਪਣੇ ਤਾਂ ਇੱਕ ਵਾਰੀ ਦਾਹ ਕਰਕੇ ਮੁੜ ਕੇ ਅੱਧੇ ਤਾਂ ਰਾਖ ਵੀ ਨਹੀਂ ਚੱਕਣ ਜਾਂਦੇ।
ਸਹੀ ਗੱਲ ਹੈ। ਆਪਣੇ ਤਾਂ ਬੰਦਾ ਊਈਂ ਜਾਂਦਾ ਵੀ ਜਦੋਂ ਸ਼ਮਸ਼ਾਨ ਘਾਟ 'ਚ ਦਫਨਾਉਣ, ਉਹ ਬੰਦਾ ਸੰਸਕਾਰ ਕਰਨਾ, ਊਂ ਤਾਂ ਕੋਈ ਬੰਦਾ ਜਾਂਦੀ ਨਹੀਂ। ਕਹਿੰਦੇ ਇਹ ਗੱਲ ਤੋਂ ਹੈਰਾਨ ਹੋਈ ਜਾਂਦੇ ਡੈਡੀ, ਕਹਿੰਦੇ ਫੁੱਲ ਬੂਟੇ ਕਿੰਨੇ ਲਾ ਕੇ ਰੱਖੇ ਹੋਏ ਆ ਯਾਰ ਇਹਨਾਂ ਨੇ। ਕਹਿੰਦੇ ਆਪਦਾ ਕਿੰਨਾ ਸਜਾ ਕੇ ਰੱਖਿਆ ਹਰੇਕ ਚੀਜ਼ ਨੂੰ, ਸਿਸਟਮ ਹੋਰ ਹੈ। ਦੇਖੋ ਇਹਨਾਂ ਕੋਲੇ ਵਕਤ ਕਿੰਨਾ ਇਹ ਚੀਜ਼ਾਂ ਲਈ, ਮਤਲਬ ਇੱਥੇ ਵੀ ਘਰੇ ਤਾਂ ਆਪਦੇ ਫੁੱਲ ਬੂਟੇ ਲਾਉਂਦੇ ਆ, ਇੱਥੇ ਵੀ ਫੁੱਲ ਬੂਟੇ ਲਾਉਂਦੇ ਆ ਇਹ। ਮਤਲਬ ਕਿੰਨਾ ਇਹ ਸਾਂਭ ਸੰਭਾਲ ਕਰਦੇ ਆ ਕੁਦਰਤ ਦੀ। ਆਹ ਸੀ ਸਾਰੀਆਂ ਜੀ ਬੰਦੇ 1946 46 ਦੇ, 40 40 ਦੇ ਚੜ੍ਹਾਈ ਕੀਤੇ ਹੋਏ ਉਦੋਂ ਦਾ। ਸਾਬੀ ਵੀਰੇ, ਹਰੇਕ ਪਿੰਡ ਨੂੰ ਮਿਲਦਾ ਹੋਣਾ, ਹਨਾ?
ਕਿੱਦਾਂ ਭਾਜੀ?
ਸ਼ਮਸ਼ਾਨ ਘਾਟ ਤਾਂ ਹਰੇਕ ਪਿੰਡ ਕੋਲੇ ਹੋਣਾ।
ਹਰੇਕ ਪਿੰਡ ਕੋਲ, ਹਾਂਜੀ।
ਮਤਲਬ ਜਿਹੜਾ ਕਬਰਸਤਾਨ ਹੈ।
ਹਾਂਜੀ।
ਠੀਕ ਹੈ, ਜਿੰਨੇ ਘਰ ਆ ਹਰੇਕ ਨੂੰ ਆਪਦਾ ਆਪਦਾ ਮਿਲਿਆ ਹੋਇਆ ਤੁਹਾਡੇ। ਸਰਕਾਰੀ ਹੁੰਦਾ ਹੋਊ ਇਹਦਾ?
ਇਹ ਭਾਜੀ ਕਈ ਜਗ੍ਹਾ ਲੋਕੀ ਖਰੀਦਦੇ ਆ, ਆਪਣੇ ਮਰਨ ਤੋਂ ਪਹਿਲਾਂ ਆਪਣੀ ਜਗ੍ਹਾ ਆਪ ਖਰੀਦਦੇ ਆ।
ਖਰੀਦਣੀ ਪੈਂਦੀ ਹੈ?
ਹਾਂਜੀ।
ਵੀ ਮੈਨੂੰ ਇੱਥੇ ਦੱਬ ਦਿਓ।
ਹਾਂਜੀ।
ਅੱਛਾ ਯਾਰ।
ਹਾਂਜੀ, ਹਾਂਜੀ।
ਊਂ ਨਹੀਂ ਮਿਲਦੀ, ਪਬਲਿਕ ਪਲੇਸ ਨਹੀਂ ਹੈਗੀ?
ਨਹੀਂ, ਇਹ ਪਬਲਿਕ ਪਲੇਸ ਨਹੀਂ ਹੈਗੀ। ਹਾਂਜੀ।
ਕਮਾਲ ਹੋ ਗਈ, ਸਰਕਾਰ ਤੋਂ ਖਰੀਦਣੀ ਪੈਂਦੀ ਹੈ?
ਇਹ ਜਿਹੜੇ ਪਿੰਡ ਦੇ ਉਹਨਾਂ ਤੋਂ, ਜਿੱਦਾਂ ਮਤਲਬ ਜਿਹੜੇ ਪਿੰਡ 'ਚ ਦਫਨਾਉਣਾ ਹੁੰਦਾ, ਹਾਂਜੀ।
ਦਫਨਾਉਣਾ ਹੈਗਾ। ਜਿਹੜੀ ਨਗਰ ਕੌਂਸਲ ਹੈ ਉਹਦੀ।
ਹਾਂਜੀ।
ਇਹ ਤਾਂ ਯਾਰ ਗਲਤ ਹੈ ਗੱਲ। ਘਰ ਤਾਂ ਲੋਕ ਬਣਾਉਂਦੇ ਸੋਹਣੇ ਆਪਦੀ ਜ਼ਿੰਦਗੀ 'ਚ, ਆਪਦੇ ਮਰਨ ਲਈ ਵੀ ਥਾਂ ਖਰੀਦਣੀ ਹੈ।
ਹਾਂਜੀ।
ਚਲੋ, ਕੁਛ ਚੀਜ਼ਾਂ ਜੀ ਚੰਗੀਆਂ, ਕੁਛ ਚੀਜ਼ਾਂ ਐਂ ਆ। ਦੇਸ਼ ਦੇਸ਼ ਦਾ ਆਪਣਾ ਸਿਸਟਮ ਹੈ। ਓ ਜੋਰਾਵਰ ਪੁੱਤ, ਚਲੋ ਬਾਹਰ ਆ ਜਾਓ। ਇਹਨਾਂ ਦੇ ਨਾ ਕੰਮ ਦੇਖ ਲਓ ਤੁਸੀਂ ਗੋਰੇ ਕਿਸਾਨਾਂ ਦੇ। ਤੇ ਕਿੰਨੇ ਸਾਲ ਦੀ ਉਮਰ ਹੋਣੀ? 90 ਸਾਲ ਦੀ ਹੋਣੀ। ਖੇਤਾਂ 'ਚ ਕੰਮ ਕਰਦੇ ਆ। ਜਾਇਓ, ਜਾਇਓ ਡੈਡੀ। ਖੇਤਾਂ 'ਚ ਕੰਮ ਕਰਦੇ ਆ 90 ਸਾਲ ਦੇ। ਦੇਖੋ, ਆਰਾਮ ਨਾਲ ਲੱਗੇ ਹੋਏ ਆ।
ਪ੍ਰੀਤ, ਅੱਜ ਕਰੋ ਕਿ ਉਦਾਂ ਦੇਖਣ ਆਏ ਨੇ ਇੰਡੀਆ 'ਚ?
ਦੱਸ ਦੋ ਕਿ ਇੰਡੀਆ ਤੋਂ ਦੇਖਣ ਆਏ ਨੇ।
ਉਹ ਦੇਖ ਲਓ ਕਿੰਨੇ ਵੱਡੇ ਆ। ਇਹ ਨਾ ਫੈਮਿਲੀ ਨਾਲ ਨਹੀਂ ਆਪਦੇ, ਐ ਨਹੀਂ ਪੁੱਤਾਂ ਧੀਆਂ ਨਾਲ ਰਹਿ ਕੇ ਮਤਲਬ ਆਪ ਮੰਜੇ ਤੇ ਪੈ ਜਾਣ। ਇਹ ਬਸ ਆਪਦੇ ਚ ਲਾਸਟ ਉਮਰ ਤੱਕ, ਆਖਰੀ ਸਾਹਾਂ ਤੱਕ ਇਹ ਲੱਗੇ ਰਹਿੰਦੇ ਆ ਕੁਛ ਨਾ ਕੁਛ ਕਰਨ। ਤੇ ਫੁੱਲ ਫੱਲ ਲਾਈ ਜਾਣਗੇ, ਹੋਰ ਕੋਈ ਕੰਮ ਨਹੀਂ। ਆਪਦੇ ਖਾਣ ਜੋਗੇ ਬਾੜੀ ਕਰ ਲੈਣਗੇ ਬਸ। ਵੈਸੇ ਇਹਨਾਂ ਨੇ ਕੰਮ ਛੱਡਤਾ ਹੋਣਾ, ਸਰਕਾਰ ਵੱਲੋਂ ਇਹਨਾਂ ਨੂੰ ਪੈਨਸ਼ਨ ਮਿਲਦੀ ਹੋਣੀ, ਪਰ ਹੱਡ ਪੈਰ ਤੁਰੀ ਜਾਣਗੇ, ਓਨਾ ਕੁ ਕਰੀ ਜਾਂਦੇ ਆ। ਉਮਰ ਦੇਖੋ। ਕਿਉਂ ਮੰਮੀ?
ਆਪਣੇ ਤੋਂ ਨਹੀਂ।
ਆਪਣੇ ਕਿਵੇਂ ਆ? ਆਪਣੇ ਬੁੜੀਆਂ ਕੀ ਕਹਿੰਦੇ? ਕਹਿੰਦੇ ਗੋਡੇ ਆ, ਮੰਮੀ ਹੁਣਾਂ ਦੇ ਵੀ ਗੋਡੇ ਦੁਖਣ ਲੱਗੇ ਪਏ ਆ। ਕਹਿੰਦੇ ਨੇ ਯੂਰਿਕ ਐਸਿਡ ਹੋ ਗਿਆ, ਰੇਹ ਹੋ ਗਿਆ। ਦੇਖੋ
ਪੱਟ ਲਿਆ ਬਸ, ਐਂ ਗੱਪਾਂ ਕਰੀ
ਮੰਮੀ ਤਾਂ ਬਾੜੀ
ਕਿਵੇਂ ਪੁੱਠੇ ਹੋ ਹੋ ਤੋੜਦੇ ਆ। 90 ਸਾਲ ਦੀ ਉਮਰ ਹੋਣੀ ਘੱਟੋ ਘੱਟ ਮਾਤਾ ਦੀ।
ਆਪਣੀ ਨਾਨੀ ਦੀ ਉਮਰ ਦੇ ਹੋਣੀ।
ਹਾਂ, ਉਹ ਫਿਰਦੇ ਟਹਿਲਦੇ, ਕੋਈ ਸੋਟੀ ਨਹੀਂ, ਕੋਈ ਖੁੰਡੀ ਨਹੀਂ।
ਜੁੱਤੀ ਵੀ ਹੀਲ ਵਾਲੀ ਪਾਈ ਹੈ।
ਜੁੱਤੀ ਵੀ ਹੀਲ ਵਾਲੀ ਪਾਈ ਹੈ ਮੰਮੀ ਕਹਿੰਦੇ।
ਮੰਮੀ ਤੋਂ ਸ਼ੂਜ਼ ਬਿਨਾਂ ਤੁਰਿਆ ਨਹੀਂ ਨਾ ਜਾਂਦਾ, ਤਾਂ ਨੋਟ ਕੀਤੀ ਆ।
ਐਂ ਆ ਬਾਈ ਲਾਈਫ ਇਹਨਾਂ ਦੀ। ਹੁਣ ਨਾ ਤੁਹਾਨੂੰ ਅਸੀਂ ਬੱਕਰੀਆਂ ਕੋਲੇ ਲੈ ਕੇ ਚੱਲੇ ਆਂ। ਆਪਣੇ ਬੱਕਰੀਆਂ ਦੇਖ ਲਓ ਕਿਹੋ ਜਿਹੇ ਬਾਗਲ ਜਿਹੇ 'ਚ ਰੱਖੀਆਂ ਹੁੰਦੀਆਂ ਨੇ, ਵਾੜੇ 'ਚ। ਊਂ ਤਾਰਾਂ ਤੂਰਾਂ ਜਿਹੀਆਂ ਬੰਨ੍ਹ ਕੇ। ਇੱਥੇ ਬੱਕਰੀਆਂ ਵਾਲਾ ਦੇਖ ਲਓ ਕਿੰਨਾ ਸੋਹਣਾ ਹੈ ਬਾਈ। ਮੈਂ ਕਿਹਾ ਸਵਿਟਜ਼ਰਲੈਂਡ ਦੀਆਂ ਤਾਂ ਬੱਕਰੀਆਂ ਵੀ ਮੌਜ ਕਰਦੀਆਂ ਯਾਰ, ਕਿੰਨੇ ਵਧੀਆ ਥਾਵੇਂ ਜਨਮ ਲਿਆ ਇਹਨਾਂ ਨੇ। ਹੈਂ? ਇਹ ਨਜ਼ਾਰੇ ਲੈਂਦੀ ਆ। ਹੈਂ?
ਪੇਪਰ ਆ, ਮੈਂ ਕਿਹਾ ਪਾਸਪੋਰਟ ਆ ਇਹਨਾਂ ਕੋਲ।
ਬਾਹਲੇ ਚੰਗੇ ਕਰਮ ਕੀਤੇ ਸੀ ਮਾਂ ਦੀਆਂ ਧੀਆਂ ਨੇ, ਜਿਹੜਾ ਸਵਿਟਜ਼ਰਲੈਂਡ ਦਾ ਪਾਸਪੋਰਟ ਮਿਲ ਗਿਆ। ਬਾਈ, ਇਹਨੂੰ ਵੀ ਖੁੱਲ੍ਹੇ ਰੱਖਦੇ ਆ, ਹਨਾ?
ਹਾਂਜੀ।
ਬਾਈ, ਇੱਥੇ ਕਾਨੂੰਨ ਹੈ, ਜਾਨਵਰ ਕਿਸੇ ਨੂੰ ਵੀ ਨਹੀਂ ਬੰਨ੍ਹ ਕੇ ਰੱਖ ਸਕਦੇ ਮਤਲਬ?
ਇਹ ਹਾਂਜੀ ਭਾਜੀ, ਇਹ ਹੁਣ ਕਾਫੀ ਮਤਲਬ ਜਗ੍ਹਾ ਤੇ ਹੋ ਗਿਆ। ਤੇ ਤੁਸੀਂ ਪੁਰਾਣੇ ਪਹਿਲੋਂ ਜਿਹੜੀਆਂ ਡੇਅਰੀਆਂ ਵੀ ਹੁੰਦੀਆਂ ਸੀ, ਉਹਨਾਂ 'ਚ ਸੰਗਲ ਪਾ ਕੇ ਰੱਖਦੇ ਹੁੰਦੇ ਸੀ। ਤੇ ਹੁਣ ਉਹਨਾਂ ਨੇ ਬੰਦ ਕਰ ਦਿੱਤਾ, ਕਾਫੀ ਸਾਲਾਂ ਤੋਂ ਬੰਦ ਕਰ ਦਿੱਤਾ। ਹੁਣ ਜਾਨਵਰਾਂ ਨੂੰ ਕਹਿੰਦੇ ਵੀ ਆਪਾਂ ਏਦਾਂ ਕਰਕੇ ਨਹੀਂ ਰੱਖ ਸਕਦੇ, ਬੰਨ੍ਹ ਕੇ ਨਹੀਂ ਰੱਖ ਸਕਦੇ।
ਜਾਨਵਰ ਨੂੰ, ਭਾਵੇਂ ਗਾਂ ਹੈ, ਭਾਵੇਂ ਘੋੜਾ ਹੈ, ਆਪਾਂ ਬੱਕਰੀਆਂ ਵੀ ਦੇਖ ਲਈਆਂ, ਹਰੇਕ ਖੁੱਲ੍ਹਾ ਰਹਿੰਦਾ ਜਾਨਵਰ।
ਹਾਂਜੀ, ਸਾਰੇ ਮੁਲਕ 'ਚ, ਸਾਰੇ ਯੂਰਪ 'ਚ ਹੀ ਹੈ।
ਅੱਛਾ, ਮਤਲਬ ਕਿ ਜੇ ਕੋਈ ਜਾਨਵਰ ਰੱਖਣਾ ਤਾਂ ਉਹਨੂੰ ਓਪਨ ਹੀ ਰੱਖਣਾ।
ਹਾਂਜੀ।
ਟਾਈਮ ਸਿਰ ਮਾਲਕ ਮੈਨੂੰ ਲੱਗਦਾ ਖਾਣਾ ਦਿੰਦਾ ਨਹੀਂ ਤੁਹਾਨੂੰ। ਭੁੱਖੀਆਂ ਲੱਗਦੀਆਂ ਕਿ ਪਿਆਰ ਕਰਦੀਆਂ? ਓਏ ਓਏ।
ਦੇਖੋ ਯਾਰ, ਕਿੰਨੀ ਸਪੇਸ ਮਿਲੀ ਹੋਈ ਹੈ ਇਹਨਾਂ ਨੂੰ। ਉਹ ਤੱਕ ਇਹਨਾਂ ਦੀ ਰਾਜ ਹੈ, ਹੈਂ?
ਹਾਂਜੀ, ਉੱਥੇ ਤੱਕ। ਇੱਥੇ ਘੋੜੇ ਹੁੰਦੇ ਆ।
ਅੱਛਾ, ਘੋੜੇ ਹੈ ਨਹੀਂ ਹੁਣ?
ਘੋੜੇ ਅੰਦਰ ਆ, ਮੈਂ ਦਿਖਾਉਣਾ।
ਅੱਛਾ, ਘੋੜੇ ਮੀਂਹ ਪੈ ਗਿਆ ਮੈਨੂੰ ਲੱਗਦਾ, ਤਾਂ ਕਰਕੇ ਅੰਦਰ ਲਾਤੇ।
ਹਾਂਜੀ।
ਇੱਧਰ ਨੂੰ ਘੋੜੇ ਆ ਜੀ। ਇਹ ਦੇਖੋ, ਇਹ ਸਾਰਾ ਪਿੰਡ ਦਾ ਏਰੀਆ। ਤੇ ਆਹ ਸਵਿਸ ਦੇ ਜਿਹੜੇ ਝੰਡੇ ਪਿੰਡਾਂ 'ਚ ਵੀ ਲੱਗੇ ਹੁੰਦੇ ਆ, ਲੋਕਾਂ ਦੇ ਘਰਾਂ 'ਚ ਆਮ ਹੀ। ਚੰਗਾ ਜੀ, ਫੇਰ ਮਿਲਦੇ ਆਂ, ਨਜ਼ਾਰੇ ਲਓ। ਇਹ ਨਾ ਸਾਬੀ ਬਾਈ ਦੇ ਗੁਆਂਢੀਆਂ ਦਾ ਘਰ ਹੈ ਸਾਰਾ ਇਹ। ਤੇ ਇਹਦੇ 'ਚ ਹੁਣ ਤੁਹਾਨੂੰ ਅਸੀਂ ਪੁਰਾਣਾ ਸਮਾਨ ਦਿਖਾਉਂਦੇ ਆਂ ਵੀ ਪੁਰਾਣਾ, ਮੈਨੂੰ ਬਾਈ ਦੱਸ ਰਹੇ ਸੀ ਵੀ ਇੰਨਾ ਇੰਨਾ ਪੁਰਾਣਾ ਸਮਾਨ ਰੱਖਿਆ ਹੋਇਆ ਹੈਗਾ। ਜਾ ਆਓ ਬਾਈ। ਆਹ ਦੇਖ ਲਓ, ਆਹ ਚੱਕੇ ਚੁੱਕੇ ਕਿੰਨੇ ਪੁਰਾਣੇ ਰੱਖੇ ਆ। ਤੇ ਬਾਈ ਨੂੰ ਇਹ ਸਾਰੇ ਗੁਆਂਢੀ ਜਾਣਦੇ ਆ, ਇੱਥੋਂ ਦੇ ਆ। ਕਿਸਾਨ ਆ ਵੀ ਬਾਈ ਮੈਨੂੰ ਲੱਗਦਾ। ਪਿੰਡ ਦੇਖੋ, ਪਿੰਡਾਂ ਦੇ ਪਿੰਡ, ਸਾਰੇ ਘਰ ਲੱਕੜ ਦੇ।
Die sind nicht uns, weißt, das sind deine Nachbarn. Weißt,
ਆ ਇੱਥੇ ਨਾ ਬਰਫ਼ ਬਾਹਲੀ ਪੈਂਦੀ ਹੈ, ਤਾਂ ਕਰਕੇ ਛੱਤਾਂ ਪੁਰਾਣੇ ਘਰਾਂ ਦੀਆਂ ਦੇਖੋ ਬਾਹਲੀਆਂ ਉੱਚੀਆਂ ਨੇ। ਔਰ ਨਵੇਂ ਘਰਾਂ ਦੀਆਂ ਹੁਣ ਘੱਟ ਉੱਚੀਆਂ ਕਰਨ ਲੱਗੇ, ਢਲਾਣ ਬਾਹਲੀ ਇਹਦੇ 'ਚ। ਉਹਦਾ ਕਾਰਨ ਇਹ ਹੈ ਵੀ ਪਹਿਲਾਂ ਬਰਫ਼ ਜ਼ਿਆਦਾ ਪੈਂਦੀ ਸੀ, ਹੁਣ ਵੀ ਵੈਸੇ ਸਵਿਟਜ਼ਰਲੈਂਡ 'ਚ ਤਾਂ ਬਹੁਤ ਬਰਫ਼ ਪੈਂਦੀ ਆ। ਤੇ ਆਹ ਦੇਖੋ, ਇਹਨਾਂ ਨੇ ਸਾਰਾ ਪੁਰਾਣਾ ਸਮਾਨ ਸਾਂਭ ਕੇ ਰੱਖਿਆ ਹੋਇਆ। ਆਹ ਸੀਗਾ। ਤੇ ਜਿਹੜਾ ਇਹ ਪਿੰਡ 'ਚ ਬਾਈ ਰਹਿੰਦਾ ਨਾ ਸਾਬੀ, ਇਹ ਖੇਤੀਬਾੜੀ ਵਾਲਾ ਪਿੰਡ ਆ ਸਾਰਾ, ਗੋਰੇ ਰਹਿੰਦੇ ਨੇ ਇਹਦੇ ਆਲੇ ਦੁਆਲੇ। ਬਾਈ ਦੇ ਘਰ ਦੇ ਸਾਰੇ ਖੇਤੀ ਕਰਦੇ ਆ। ਵਾਧੂ ਤੁਹਾਨੂੰ ਆਮ ਸਮਾਨ ਮਿਲ ਜੂਗਾ। ਪਸ਼ੂਆਂ ਪਸ਼ੂਆਂ ਦਾ ਰੱਖਿਆ ਹੋਣਾ ਬਾਈ ਇੱਧਰ, ਪਸ਼ੂਆਂ ਦਾ। ਘੋੜੇ ਰੱਖੇ ਅੱਗੇ।
ਹਾਂਜੀ ਭਾਈ।
ਘੋੜੇ ਰੱਖੇ ਅੱਗੇ ਆ।
ਆਹ ਘੋੜੇ ਆ, ਹਾਂਜੀ, ਪਰਲੇ ਬੰਨੇ।
ਘੋੜੇ ਤੁਹਾਨੂੰ ਦਿਖਾ ਦਿੰਦੇ ਆ ਕਿਵੇਂ ਰੱਖਦੇ ਆ ਬਾਈ। ਸ਼ੌਕੀਨ ਪੂਰੇ ਹੁੰਦੇ ਆ ਹਨਾ ਇਹ ਲੋਕ।
ਹੋਰ ਕੀ।
ਵਾਹ, ਮੈਨੂੰ ਐਂ ਲੱਗਦਾ ਬਾਈ ਘੋੜਾ ਵੀ ਇੱਥੇ ਹਰੇਕ ਦੇ ਰੱਖਿਆ ਹੁੰਦਾ ਹੈ ਹਨਾ?
ਇਹ ਹਾਂਜੀ।
ਲਗਭਗ ਹਰੇਕ ਸਵਿਸ।
ਭਾਜੀ, ਆਹ ਘੋੜੀ ਆ।
ਫੀਮੇਲ ਆ?
ਹਾਂਜੀ।
ਹਾਂ।
ਇਹ ਸਪੇਨ ਤੋਂ ਆਈ ਹੋਈ ਆ।
ਅੱਛਾ, ਸਪੇਨ ਤੋਂ ਲਿਆਂਦੀ ਆ।
ਇਹ ਸਪੇਨ ਤੋਂ ਲਿਆਂਦੀ ਆ ਤੇ ਉਹ 'ਚ ਇਹ ਗੇਮਾਂ ਕਰਦੀ ਹੁੰਦੀ ਸੀ ਉੱਥੇ, ਰਿਟਾਇਰ ਹੋਈ ਆ।
ਅੱਛਾ, ਰਿਟਾਇਰ ਹੋਈ ਹੋਈ ਹੈ।
ਆਏ ਆ ਉਹਨੂੰ, ਹਾਂਜੀ।
ਬਸ ਹੁਣ ਸੇਵਾ ਸੰਭਾਲਦੇ ਆ ਇਹਦੀ ਤੇ, ਹੈਂ?
ਹੋਰ।
ਇਹ ਵੀ ਬਾਈ ਕਿਸਾਨ ਆ?
ਹਾਂਜੀ, ਇਹ ਇੱਥੇ ਇਹਨਾਂ ਨੂੰ ਜਿੱਦਾਂ ਦੇਖਭਾਲ ਕਰਦਾ ਇਹਨਾਂ ਦਾ।
ਮੈਂ ਕਿਹਾ ਬਾਈ ਦਾ, ਤੁਸੀਂ ਤਾਂ ਇੱਥੇ ਆ ਕੇ ਪੰਜਾਬ ਹੀ ਬਣਾ ਰੱਖਿਆ ਨਾ, ਕਿਸਾਨਾਂ 'ਚ ਆ ਕੇ ਜ਼ਿੰਦਗੀ ਆਪਦੀ ਸਾਰਾ ਲੈ ਲਿਆ।
ਇੱਧਰ ਵੱਛੀਆਂ ਮੇਰੇ ਹਿਸਾਬ ਨਾਲ ਅੰਦਰ ਹੋਣੀਆਂ ਹੁਣ ਇੱਥੇ।
ਵੱਛੀਆਂ?
ਵੱਛੀਆਂ ਹੁੰਦੀਆਂ ਹੈ।
ਚਲੋ, ਉਹ ਅੱਗੇ ਪੁਰਾਣੀਆਂ ਚੀਜ਼ਾਂ ਦੇਖਦੇ।
ਹਾਂ।
ਬਾਈ, ਇਹ ਸਾਰੇ ਤੁਹਾਨੂੰ ਜਾਣਦੇ ਆ?
ਹਾਂਜੀ।
ਹੈਂ ਸਾਬੀ?
ਹਾਂਜੀ।
ਸਾਰੇ ਗੁਆਂਢੀ?
ਹਾਂਜੀ, ਇਹ ਗੁਆਂਢੀ ਜਾਣਦੇ।
ਬਾਹਰੇ ਨਾ ਲੈ ਗਏ ਹੁਣ।
ਮੈਨੂੰ ਲੱਗਦਾ ਬਾਹਰ ਹੈ। Draußen? Was? Keine?
Ja. Nein, da, da.
ਆਹ ਦੇਖੋ।
ਇੱਧਰ ਹੈ ਭਾਈ ਕਹਿੰਦਾ।
ਕਿੱਧਰ? ਇੱਧਰ। ਉਹ ਆ ਬਾਈ, ਕਿੰਨਾ ਕਿੰਨਾ ਪੁਰਾਣਾ ਸਮਾਨ ਰੱਖ ਰੱਖਿਆ ਹੈ ਨਾ।
ਹਾਂਜੀ, ਆਹ ਤੇ ਭਾਜੀ ਇੱਧਰ।
ਅੱਛਾ, ਅੰਦਰ ਨੇਗੀਆਂ। ਇਹਦਾ ਤੂੜੀ ਵਾਲਾ ਇਹਨਾਂ ਦਾ, ਹੈ ਨਾ? ਹੈਂ?
ਇਹ ਨਹੀਂ ਭਾਜੀ, ਥੱਲੇ ਉਹਨਾਂ ਨੇ ਵਿਛਾਇਆ ਗੱਦੇ ਵਾਂਗੂ ਇੱਕ ਤਰ੍ਹਾਂ ਵਰਤਦੇ ਆ।
ਤੂੜੀ।
ਹਾਂਜੀ। ਤੂੜੀ ਤੇ ਫਿਰ ਰੋਜ਼ ਬਦਲਦੇ ਆ।
ਬਾਈ, ਇਹਨਾਂ ਦੇ ਵੀ ਘਰਾਂ 'ਚ ਜੇ ਸੋਚਿਆ ਜਾਵੇ, ਜਿਵੇਂ ਡੰਗਰਾਂ ਵਾਲੇ ਵੀ ਹੁੰਦੇ ਆ ਆਪਣੇ, ਜਿਵੇਂ ਬਾਹਰਲੇ ਘਰ ਹੁੰਦੇ ਆ, ਇਹਨਾਂ ਦੇ ਵੀ ਤਾਂ ਡੰਗਰਾਂ ਵਾਲੇ ਹੈਗੇ ਆ, ਨਾਲ ਡੰਗਰਾਂ ਵਾਲੇ ਨਾਲ ਆਪ ਰਹਿੰਦੇ ਆ।
ਹਾਂਜੀ।
ਇੱਥੇ ਆ ਡੰਗਰਾਂ ਵਾਲਾ ਨਾਲ ਹੀ ਆਪਦਾ ਘਰ ਹੈ ਨਾ।
ਹਾਂਜੀ।
ਸਹੀ ਹੈ ਯਾਰ, ਕਿਸਾਨਾਂ ਦੀ ਜ਼ਿੰਦਗੀ ਤਾਂ ਇੱਕੋ ਜਿਹੀ ਆ ਲਗਭਗ।
ਸਾਰੀ ਦੁਨੀਆ 'ਚ ਇੱਕੋ
ਹੈ ਨਾ, ਕੋਈ ਐ ਨਹੀਂ ਵੀ ਬਾਹਲੇ ਸਾਫ਼ ਸੁਥਰੇ ਆ।
ਹਾਂਜੀ।
ਇੱਥੇ ਲੈ ਪਸ਼ੂਆਂ ਵਾਲਾ ਆ ਗਿਆ ਤੇ ਆਹ ਇਹਦਾ ਘਰ ਆ ਗਿਆ।
ਆ ਇੱਥੇ ਰਹਿੰਦਾ ਹੈ।
ਆਹ ਦੇਖੋ, ਪ੍ਰੈਸ ਤੁਹਾਨੂੰ ਦਿਖਾਵਾਂ। ਆਹ ਕਾਹਦਾ ਬਾਈ? ਆਹ ਕਾਹਦਾ ਰੱਖਿਆ ਹੋਇਆ ਇਹਨੇ? ਆਹ ਨਹੀਂ ਮੈਨੂੰ ਸਮਝ ਆਈ। ਜਿਵੇਂ ਚੱਕੀ ਚੁੱਕੀ ਕੁਛ ਪੁਰਾਣਾ ਹੁੰਦਾ।
ਇਹ ਮੈਨੂੰ ਲੱਗਦਾ ਵਾਈਨ ਵੂਈਨ।
ਆਹ ਮੈਨੂੰ ਲੱਗਦਾ ਜਿਵੇਂ ਆਪਣੇ ਸੇਵੀਆਂ ਵੱਟਣ ਵਾਲਾ ਹੁੰਦਾ।
ਨਹੀਂ, ਨਹੀਂ, ਇਹ 'ਚ ਉਹ ਪੁਰਾਣੇ ਟਾਈਮ 'ਚ ਛੋਟਾ ਬਣਾਇਆ ਉਹਨਾਂ ਨੇ, ਅੰਗੂਰ ਪਾ ਕੇ ਵਾਈਨ ਕੱਢਦੇ ਹੁੰਦੇ।
ਅੱਛਾ, ਵਾਈਨ ਕੱਢਦੇ ਹੁੰਦੇ ਸੀ ਇਹ 'ਚ।
ਆਹ ਇੰਡੀਆ ਵਾਲਾ ਵਾਂਗੂ ਨਹੀਂ ਵੱਟਾ।
ਵੱਟਾ, ਹਾਂ, ਵੱਟੇ ਆ। ਤੁਹਾਨੂੰ ਤਾਂ ਬਾਈ ਕਾਫੀ ਸਾਰੀਆਂ ਚੀਜ਼ਾਂ ਦਾ ਪਤਾ ਹੈ। ਆਹ ਥਾਪੀ ਇਹਨਾਂ ਦੀ ਕੱਪੜੇ ਧੋਣ ਵਾਲੀ ਪੁਰਾਣੀ ਥਾਪੀ ਹੈ।
ਇਹ ਭਾਜੀ ਮੇਰੇ ਹਿਸਾਬ ਨਾਲ ਥਾਪੀ ਨਹੀਂ ਗੀ, ਇਹ ਨਾ ਸਾਬਣ ਬਣਾਉਂਦੇ ਹੁੰਦੇ ਸੀ ਵਿੱਚ ਪਾ ਕੇ ਟਿੱਕੀ।
ਅੱਛਾ। ਆਪਣੇ ਤਾਂ ਆਹ ਥਾਪੀ ਵਰਗੀ ਲੱਗਦਾ ਹੈ। ਆਪਣੇ ਕੱਪੜੇ ਆਪਣੇ ਕੁੱਟਦੇ ਹੁੰਦੇ ਸੀ ਵੈਸੇ ਇਹਦੇ ਨਾਲ।
ਇਹ 'ਚ ਸਾਬਣ ਆਪ ਘਰ ਬਣਾਉਂਦੇ ਹੁੰਦੇ ਜਿਹੜਾ। ਹਾਂਜੀ।
ਤੇ ਇੱਧਰਲੇ ਆਹ ਕੀ ਹੈ ਬਾਈ?
ਇਹ ਭਾਜੀ ਵਾਫਲ ਨਹੀਂ ਆਪਾਂ ਖਾਈਦੇ ਜਿਹੜੇ?
ਅੱਛਾ, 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 ਹਾਂ, ਖਾਂਦੇ ਖਾਂਦੇ, ਮੈਂ ਸਮਝ ਗਿਆ।
ਪੁਰਾਣੇ ਤਰੀਕੇ ਦਾ ਉਹ।
ਮਤਲਬ ਲੋਹੇ ਦਾ ਬਣਿਆ ਹੋਇਆ ਨਾ ਸਾਰਾ?
ਹਾਂਜੀ, ਪੁਰਾਣੇ ਦਾ।
ਆਹ ਪ੍ਰੈਸ ਆ ਗਈ, ਆਹ ਬੂਟੇ ਦੇਖੋ ਵਿੱਚ ਲਾਏ।
ਪ੍ਰੈਸ।
ਕੋਲੇ ਵਾਲੀ ਹੋਣੀ ਇਹਦਾ, ਹਨਾ?
ਹਾਂਜੀ।
ਪੁਰਾਣੀ।
ਆਹ ਲਾਲਟਨ।
ਅੱਛਾ, ਲਾਲਟੈਨ ਇਹੀ ਜਿਹੀ ਹੁੰਦੀ ਸੀ, ਹੈਂ?
ਪੁਰਾਣੇ ਵਾਂਗੂ ਹੈ ਨਾ, ਮੋਮਬੱਤੀ
Das ist ein altes Bügeleisen.
ਬਾਈ ਵੀ ਆ ਗਿਆ, ਬਾਈ ਦੱਸੋ।
Da hast du Eingeheue.
Ja.
Und dann hast du ein Hemd oder und sowas.
Ja. Verkleidet.
Ja.
ਆਹ ਗਲਾਸ ਗਲੂਸ ਰੱਖ ਰੱਖਿਆ ਪੁਰਾਣੇ।
ਹੁਣ ਅਸੀਂ ਵਾਪਸ ਚੱਲੇ ਆਂ ਜੀ ਆਪਣੇ ਘਰ ਨੂੰ। ਸੋ ਇਹ ਸੀ ਅੱਜ ਦਾ ਜਿਹੜਾ ਆਪਣਾ ਵਲੌਗ ਤੇ ਸਵਿਸ ਦੀ ਜਿਹੜੀ ਵਿਲੇਜ ਲਾਈਫ ਹੈ, ਉਹ ਤੁਹਾਨੂੰ ਦਿਖਾਉਣੀ ਸੀ ਕਿ ਕਿਵੇਂ ਦਾ ਰਹਿਣ ਸਹਿਣ ਹੈ, ਕਿਹੋ ਜਿਹਾ ਇੱਥੋਂ ਦਾ ਕੰਮ ਕਾਰ ਹੈ, ਹਨਾ। ਸੋ ਆਪਾਂ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਸਵਿਟਜ਼ਰਲੈਂਡ ਤੋਂ। ਤੁਸੀਂ ਇੰਤਜ਼ਾਰ ਕਰਿਓ ਨਵੇਂ ਵਲੌਗ ਦਾ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।